ਸਤਿ ਸ਼੍ਰੀ ਅਕਾਲ ਜੀ। ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਹੁਣ ਦੀ ਸਭ ਤੋਂ ਵੱਡੀ ਤੇ ਦੁਖਦਾਈ ਖਬਰ ਸਾਡੇ ਤੱਕ ਅਪੜੀ ਹੈ। ਉਹ ਖਬਰ ਜ਼ਿਲ੍ਹਾ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਪਿੰਡ ਲਖਮੀਰਕੇ ਤੋਂ ਪ੍ਰਾਪਤ ਹੋਈ ਹੈ। ਤਾਜ਼ਾ ਪ੍ਰਾਪਤ ਹੋਈ ਜਾਣਕਾਰੀ ਦੇ ਮੁਤਾਬਕ ਇਸ ਪਿੰਡ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਹਿੰਸਾ ਹੋਈ ਹੈ। ਇਹ ਵੀ ਪਤਾ ਲੱਗਾ ਕਿ ਪਿੰਡ ਦੇ ਵਿੱਚ ਬੈਲਟ ਬਾਕਸ ਨੂੰ, ਯਾਨੀ ਕਿ ਵੋਟਾਂ ਵਾਲੀ ਪੇਟੀ ਨੂੰ ਸਾੜ ਦਿੱਤਾ ਗਿਆ। ਮੀਡੀਆ ਦੇ ਵੱਖ-ਵੱਖ ਅੰਗਾਂ ਦੇ ਵਿੱਚ ਇਹ ਖਬਰ ਲਗਾਤਾਰ ਘੁੰਮ ਰਹੀ ਹੈ ਤੇ ਇਹ ਵੀ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਇੱਕ ਵਿਅਕਤੀ ਦੀ ਮੌਤ ਵੀ ਇਹਨਾਂ ਪੰਚਾਇਤੀ ਚੋਣਾਂ ਦੇ ਕਰਕੇ ਹੋ ਗਈ ਹੈ। ਜਿਵੇਂ ਕਿ ਅਸੀਂ ਸਵੇਰ ਦੇ ਵੇਲੇ ਪ੍ਰੋਗਰਾਮ ਦੇ ਵਿੱਚ ਗੱਲ ਸਾਂਝੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਇਹ ਵੋਟਾਂ ਪੈਣੀਆਂ। ਅਸੀਂ ਇਸ ਗੱਲ ਦੀ ਕਾਮਨਾ ਕੀਤੀ ਸੀ ਕਿ ਪਿੰਡਾਂ ਦੇ ਵਿੱਚ ਹਿੰਸਕ ਵਰਤਾਰਾ ਨਾ ਵਾਪਰੇ। ਅਸੀਂ ਇਸ ਗੱਲ ਦਾ ਜਿਹੜਾ ਉਹ ਫਿਕਰ ਵੀ ਜ਼ਾਹਰ ਕੀਤਾ ਸੀ ਕਿ ਜੇਕਰ ਚੰਗੇ ਤੋਂ ਉਲਟ ਖਬਰਾਂ ਆਉਂਦੀਆਂ ਤਾਂ ਉਹਦੇ ਨਾਲ ਪੰਜਾਬ ਦੇ ਪਿੰਡਾਂ ਦਾ ਕੋਈ ਵਿਕਾਸ ਨਹੀਂ ਹੋਣਾ, ਉਹਦੇ ਨਾਲ ਸਾਡੇ ਅੰਦਰ ਨਫ਼ਰਤ ਦੀਆਂ ਕੰਧਾਂ ਹੋਰ ਵੱਡੀਆਂ, ਹੋਰ ਉੱਚੀਆਂ ਹੋ ਜਾਣੀਆਂ। ਪਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਗੋਂ ਇੱਕ ਦਰਜਨ ਪਿੰਡਾਂ ਤੋਂ ਇਹੋ ਜਿਹੀਆਂ ਖਬਰਾਂ ਹੁਣ ਤੱਕ ਪ੍ਰਾਪਤ ਹੋ ਚੁੱਕੀਆਂ, ਜਿਹਦੇ ਰਾਹੀਂ ਪਤਾ ਲੱਗਦਾ ਕਿ ਕਿਸ ਕਦਰ ਇੱਟਾਂ ਵੱਟਿਆਂ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ, ਕਿਸ ਤਰੀਕੇ ਨਾਲ ਡਾਂਗਾਂ ਦੀਆਂ ਤੇ ਤਲਵਾਰਾਂ ਦੀਆਂ ਛਾਵਾਂ ਦੇ ਹੇਠ ਇਹ ਚੋਣਾਂ ਹੋ ਰਹੀਆਂ, ਕਿਸ ਤਰੀਕੇ ਦੇ ਨਾਲ ਹਥਿਆਰ ਲੈ ਕੇ ਪੋਲਿੰਗ ਬੂਥਾਂ ਦੇ ਉੱਤੇ ਕਈ ਲੋਕ ਘੁੰਮ ਰਹੇ ਆ। ਹੁਣ ਦੀ ਤਾਜ਼ਾ ਜਾਣਕਾਰੀ ਦੇ ਮੁਤਾਬਕ ਵੱਖ-ਵੱਖ ਹਲਕਿਆਂ ਦੇ ਵਿਧਾਇਕਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਈ ਪਿੰਡਾਂ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਈਆਂ ਰਿਪੋਰਟਾਂ ਇਹ ਦੱਸਦੀਆਂ ਕਿ ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਪਿੰਡ ਆ, ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਪੋਲਿੰਗ ਸਥਾਨ ਹੈਗੇ ਆ ਜਿੱਥੇ ਕਿ ਆਉਂਦੇ ਘੰਟਿਆਂ ਦੇ ਵਿੱਚ ਕੁਝ ਵੀ ਵਾਪਰਨ ਦੀ ਸੰਭਾਵਨਾ ਪ੍ਰਾਪਤ ਹੋ ਰਹੀ ਹੈ। ਅਜਨਾਲੇ ਦਾ ਪਿੰਡ ਚਾੜਪੁਰਾ, ਇੱਥੇ ਇੱਟਾਂ ਵੱਟਿਆਂ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ। ਇਹਨਾਂ ਹਮਲਿਆਂ ਦੇ ਵਿੱਚ ਇੱਕ ਬਜ਼ੁਰਗ ਗੰਭੀਰ ਜ਼ਖਮੀ ਹੋਣ ਦੀ ਖਬਰ ਪ੍ਰਾਪਤ ਹੋਈ ਹੈ। ਕਈ ਲੋਕਾਂ ਦੇ ਵੱਲੋਂ ਇਸ ਪਿੰਡ ਦੇ ਵਿੱਚ ਹਥਿਆਰ ਲੈ ਕੇ ਪੋਲਿੰਗ ਬੂਥ ਦੇ ਵਿੱਚ ਘੁੰਮਿਆ ਗਿਆ। ਪੁਲਿਸ ਮੂਕ ਦਰਸ਼ਕ ਬਣ ਕੇ ਖੜੀ ਰਹੀ ਕਿਉਂਕਿ ਪੁਲਿਸ ਇੱਥੇ ਬੇਵਸ ਦਿਖਾਈ ਦਿੱਤੀ ਹੈ। ਯਾਨੀ ਕਿ ਅਸੀਂ ਇਹ ਕਹਿੰਦੇ ਆ ਕਿ ਪਿੰਡਾਂ ਦਾ ਵਿਕਾਸ ਕਰਵਾਉਣ ਦੇ ਲਈ, ਪਿੰਡਾਂ ਦੀ ਜਿਹੜੀ ਉੱਚੀ ਤੇ ਸੁੱਚੀ ਸੋਚ ਦੇ ਪ੍ਰਗਟਾਵੇ ਦੇ ਲਈ, ਚੰਗੇ ਉਮੀਦਵਾਰਾਂ ਦੀ ਚੋਣ ਦੇ ਲਈ ਅਸੀਂ ਇਹਨਾਂ ਵੋਟਾਂ ਦੇ ਵਿੱਚ ਸ਼ਿਰਕਤ ਕਰਦੇ ਹਾਂ, ਇਹਨਾਂ ਵੋਟਾਂ ਤੋਂ ਬਹੁਤ ਵੱਡੀ ਆਸ ਰੱਖਦੇ ਹਾਂ। ਪਰ ਜਦੋਂ ਇੱਕ ਵਿਅਕਤੀ ਜ਼ਖਮੀ ਹੋਇਆ ਹੋਵੇ, ਪਿੰਡ ਚਾੜਪੁਰਾ ਦੇ ਵਿੱਚ ਇੱਟਾਂ ਵੱਟਿਆਂ ਦੇ ਨਾਲ ਹਮਲੇ ਹੋਏ ਹੋਣ, ਤਾਂ ਪਤਾ ਆਪੇ ਲੱਗ ਜਾਂਦਾ ਹੈ ਕਿ ਕਿਹੋ ਜਿਹੇ ਵਿਕਾਸ ਦੇ ਲਈ ਅਸੀਂ ਕਿਹੋ ਜਿਹਾ ਯੋਗਦਾਨ ਪਾਉਂਦੇ ਹਾਂ। ਇਸੇ ਤਰੀਕੇ ਦੀ ਖਬਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਮਾਨ ਤੋਂ ਪ੍ਰਾਪਤ ਹੋਈ ਹੈ। ਇੱਥੇ VOTING list ਦੇ ਵਿੱਚ ਗੜਬੜੀ ਪਾਈ ਗਈ ਹੈ, ਜਿਹਦੇ ਕਰਕੇ ਸੰਬੰਧਿਤ ਉਮੀਦਵਾਰਾਂ ਦੇ ਵੱਲੋਂ ਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਜੋ ਪੋਲਿੰਗ ਸਟੇਸ਼ਨ ਦੇ ਅਧਿਕਾਰੀ ਹੈ ਉਹਨਾਂ ਦੀ ਵੱਡੇ ਪੱਧਰ ਦੇ ਉੱਤੇ ਖਿਲਾਫਤ ਕੀਤੀ ਗਈ ਹੈ। ਇਸੇ ਤਰੀਕੇ ਦੀ ਖਬਰ ਗੁਰਾਇਆਂ ਦੇ ਪਿੰਡ ਤਖਰਾਂ ਤੋਂ ਪ੍ਰਾਪਤ ਹੋਈ ਹੈ। ਇੱਥੇ ਵੋਟਾਂ ਰੁਕ ਗਈਆਂ ਇਸ ਕਰਕੇ ਕਿਉਂਕਿ ਜੋ ਉਮੀਦਵਾਰ ਨੇ ਮੈਦਾਨ ਦੇ ਵਿੱਚ, ਉਹਨਾਂ ਨੇ ਕਿਹਾ ਕਿ ਸਾਨੂੰ ਅਲਾਟ ਹੋਇਆ ਸੀ ਚੋਣ ਨਿਸ਼ਾਨ ਹੋਰ, ਪਰ ਜਦੋਂ ਅਸੀਂ ਸਵੇਰੇ ਇੱਥੇ ਪਹੁੰਚੇ ਹਾਂ ਤਾਂ ਉਦੋਂ ਚੋਣ ਨਿਸ਼ਾਨ ਹੋਰ ਸੀ। ਵਾਰਡ ਨੰਬਰ ਪੰਜ ਦੇ ਉਮੀਦਵਾਰ ਬਲਵਿੰਦਰ ਸਿੰਘ ਨੇ ਬਹੁਤ ਵੱਡੇ ਦੋਸ਼ ਲਾਏ ਆ। ਉਹਨਾਂ ਨੇ ਕਿਹਾ ਕਿ ਮੇਰਾ ਚੋਣ ਨਿਸ਼ਾਨ ਕੈਮਰਾ ਸੀ, ਪਰ ਅੱਜ ਸਵੇਰ ਵੇਲੇ ਜਦੋਂ ਲਿਸਟ ਦੇ ਵਿੱਚ ਛਪ ਕੇ ਆਇਆ ਤਾਂ ਉਹਨੂੰ ਕੂਕਰ ਕਰ ਦਿੱਤਾ ਗਿਆ। ਇਸੇ ਤਰੀਕੇ ਨਾਲ ਵਾਰਡ ਨੰਬਰ ਚਾਰ ਤੋਂ ਜਨਕੋ ਨਾਂ ਦੀ ਉਮੀਦਵਾਰ ਨੇ ਇਹ ਗੱਲ ਕਹੀ ਹੈ ਕਿ ਮੇਰਾ ਚੋਣ ਨਿਸ਼ਾਨ ਕੈਮਰਾ ਸੀ, ਪਰ ਉਹਨੂੰ ਪਲੇਟ ਕਰ ਦਿੱਤਾ ਗਿਆ। ਇਸ ਕਰਕੇ ਇੱਥੇ ਕਈ ਘੰਟੇ ਚੋਣ ਪ੍ਰਣਾਲੀ ਦੇ ਵਿੱਚ ਵਿਘਨ ਪਿਆ ਰਿਹਾ, ਇੱਥੇ ਵੋਟਾਂ ਨਹੀਂ ਪਈਆਂ ਪੈਂਦੀ ਸੱਟੇ। ਤੇ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਸ਼ਕਰੀ ਤੋਂ ਖਬਰ ਆਈ ਹੈ ਕਿ ਇੱਥੇ ਕਾਂਗਰਸੀ ਤੇ ਅਕਾਲੀ ਆਪਸ ਦੇ ਵਿੱਚ ਬੜੇ ਬੁਰੇ ਤਰੀਕੇ ਨਾਲ ਭਿੜੇ ਆ, ਇੱਥੇ ਇੱਟਾਂ ਵੱਟੇ ਚੱਲੇ ਆ ਤੇ ਇੱਥੇ ਕੋਈ ਅਣਸੁਖਾਵੀਂ ਘਟਨਾ ਵਾਪਰਨ ਦੀ ਤਾਂ ਹਾਲੇ ਤੱਕ ਖਬਰ ਨਹੀਂ ਆਈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕੁਝ ਕੁ ਲੋਕਾਂ ਦੇ ਸੱਟਾਂ ਲੱਗੀਆਂ। ਇਸੇ ਤਰੀਕੇ ਨਾਲ ਪਿੰਡ ਹੀਰਾਗੜ੍ਹ, ਜਿਹੜਾ ਕਿ ਜ਼ਿਲ੍ਹਾ ਪਟਿਆਲੇ ਦੇ ਵਿੱਚ ਮੌਜੂਦ ਹੈ, ਇੱਥੇ ਦੋ ਧਿਰਾਂ ਆਪਸ ਦੇ ਵਿੱਚ ਭਿੜੀਆਂ, ਜਾਲੀ ਵੋਟਾਂ ਪਵਾਉਣ ਦਾ ਇੱਥੇ ਦੋਸ਼ ਲੱਗਾ। ਸੋ ਇਹ ਸਿਰਫ ਤੇ ਸਿਰਫ ਸਵੇਰ ਦੇ ਤਿੰਨ ਘੰਟਿਆਂ ਦੇ ਵਿੱਚ ਪ੍ਰਾਪਤ ਹੋਈਆਂ ਖਬਰਾਂ, ਯਾਨੀ ਕਿ ਅੱਠ ਵਜੇ ਵੋਟਾਂ ਦਾ ਸਿਲਸਿਲਾ ਸ਼ੁਰੂ ਹੋਇਆ, ਗਿਆਰਾਂ ਵਜੇ ਤੱਕ ਇਹ ਰਿਪੋਰਟਾਂ ਸਾਡੇ ਤੱਕ ਅੱਪੜੀਆਂ। ਬਾਕੀ ਗਿਆਰਾਂ ਤੋਂ ਲੈ ਕੇ ਚਾਰ ਵਜੇ ਤੱਕ ਦਾ ਪੰਜ ਘੰਟੇ ਦਾ ਜੋ ਵਕਤ ਹੈ, ਇਹਦੇ ਵਿੱਚ ਪੰਜਾਬ ਦੇ ਵਿੱਚ ਕੀ ਕੀ ਕੁਝ ਹੁੰਦਾ ਵਾਪਰਦਾ ਹੈ, ਇਹ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝ ਪਾਉਂਦੇ ਰਹਾਂਗੇ। ਪਰ ਇੱਕ ਗੱਲ ਜ਼ਰੂਰ ਕਹਿਣੀ ਬਣਦੀ ਹੈ, ਜਿਹੜੀ ਕਿ ਲਖਮੀਰ ਕੇ ਪਿੰਡ ਤੋਂ ਖਬਰ ਪ੍ਰਾਪਤ ਹੋਈ ਹੈ, ਇੱਥੋਂ ਵਾਲੀ ਹਿੰਸਾ ਬਰਦਾਸ਼ਤਯੋਗ ਨਹੀਂ ਹੈ। ਭਾਵੇਂ ਕਿਸੇ ਵੀ ਕਾਰਨ ਕਰਕੇ, ਕਿਸੇ ਦੀ ਵੀ ਗਲਤੀ ਕਰਕੇ ਇਹ ਘਟਨਾ ਵਾਪਰੀ ਹੋਵੇ, ਪਰ ਅਸਲ ਅਰਥਾਂ ਦੇ ਵਿੱਚ ਲੋਕਤੰਤਰ ਦੀ ਸੰਘੀ ਇਹਨਾਂ ਘਟਨਾਵਾਂ ਦੇ ਵਾਪਰਨ ਤੋਂ ਬਾਅਦ ਘੁੱਟੀ ਜਾ ਰਹੀ ਮਹਿਸੂਸ ਹੁੰਦੀ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਆਪਣੇ ਵੋਟ ਅਧਿਕਾਰ ਦੀ ਜੱਦੀ ਪਿੰਡ ਦੇ ਵਿੱਚ ਵਰਤੋਂ ਕਰਕੇ ਉਹਨਾਂ ਨੇ ਕਿਹਾ ਕਿ ਇਸ ਵਕਤ ਪੰਜਾਬ ਯੂਪੀ ਤੇ ਬਿਹਾਰ ਨੂੰ ਕ੍ਰਾਸ ਕਰਦਾ ਜਾ ਰਿਹਾ। ਜੋ ਕੁਝ ਪੰਜਾਬ ਦੇ ਵਿੱਚ ਅੱਜ ਇਹਨਾਂ ਪੰਚਾਇਤੀ ਚੋਣਾਂ ਦੇ ਨਾਂ ਦੇ ਉੱਤੇ ਥਾਂ-ਥਾਂ ਤੇ ਹੋ ਰਿਹਾ, ਇਹ ਬਰਦਾਸ਼ਤਯੋਗ ਨਹੀਂ ਹੈ, ਇਹ ਸੱਭਿਅਕ ਸਮਾਜ ਦਾ ਹਿੱਸਾ ਨਹੀਂ ਹੈ। ਸੋ ਪੰਜਾਬ ਦੇ ਵਿੱਚ ਸਹੀ ਤਰੀਕੇ ਨਾਲ ਪੰਚਾਇਤੀ ਚੋਣਾਂ ਹੋਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਜਿਹੜੀਆਂ ਜਿਹੜੀਆਂ ਘਟਨਾਵਾਂ ਹੁਣ ਤੱਕ ਵੱਖ-ਵੱਖ ਥਾਵਾਂ ਦੇ ਉੱਤੇ ਵਾਪਰ ਚੁੱਕੀਆਂ, ਕਿਤੇ ਇੱਟਾਂ ਚੱਲ ਰਹੀਆਂ, ਕਿਤੇ ਡਾਂਗਾਂ ਚੱਲ ਰਹੀਆਂ, ਕਿਤੇ ਤਲਵਾਰਾਂ ਚੱਲ ਰਹੀਆਂ, ਕਈ ਥਾਵਾਂ ਦੇ ਉੱਤੇ ਹਥਿਆਰ ਲਹਿਰਾਏ ਜਾ ਰਹੇ ਆ, ਬੰਦੂਕਾਂ ਕੱਢ ਕੇ ਇੱਕ ਦੂਜੇ ਨੂੰ ਦਿਖਾਈਆਂ ਜਾ ਰਹੀਆਂ, ਇਹ ਪਿੰਡਾਂ ਦੇ ਵਿਕਾਸ ਦੇ ਲਈ ਨਹੀਂ, ਇਹ ਮੁੱਛ ਦੇ ਲਈ, ਇਹ ਚੌਧਰ ਦੇ ਲਈ, ਇਹ ਪੂਛ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ। ਜਿਹੋ ਜਿਹੋ ਜਿਹੀਆਂ ਖਬਰਾਂ ਹੋਰ ਸਾਡੇ ਤੱਕ ਪਹੁੰਚਣਗੀਆਂ, ਅਸੀਂ ਦੁਬਾਰਾ ਫਿਰ ਤੁਹਾਡੇ ਨਾਲ ਉਹਨਾਂ ਦੀ ਸਾਂਝ ਪਾਵਾਂਗੇ।